ਸਾਰਿਆਂ ਨੂੰ, ਸਾਰੇ ਦੋਸਤਾਂ ਨੂੰ, ਕੀ ਹਾਲ ਚਾਲ ਆ? ਤੇ ਕਾਫੀ ਦਿਨ ਹੋ ਥੋੜ੍ਹਾ ਜਿਹਾ ਕਿਤੇ ਗਏ ਹੋਏ ਸੀ, ਇਸ ਕਰਕੇ ਕੋਈ ਪੋਸਟ ਵਗੈਰਾ ਵਗੈਰਾ ਕੋਈ ਨਹੀਂ ਹੋਈ। ਤੇ ਹੋਰ ਸਭ ਫੇਸਬੁੱਕ ਪਰਿਵਾਰ ਸਭ, ਯੂਟਿਊਬ ਵਾਲੇ ਸਭ ਵਧੀਆ? ਤੇ ਦੱਸਿਓ ਵੀ ਕਣਕਾਂ ਨੂੰ ਕਿੰਨੇ ਕਿੰਨੇ ਪਾਣੀ ਤੇ ਕਿਹੜੇ ਕਿਹੜੇ ਏਰੀਏ 'ਚ ਕਿੰਨੇ ਕਿੰਨੇ ਪਾਣੀ ਲਾ ਲਏ ਆ। ਅਸੀਂ ਤਾਂ ਇਸ ਟਾਈਮ ਕਣਕ ਨੂੰ ਹਲੇ ਤਕਰੀਬਨ ਦੂਸਰਾ ਪਾਣੀ ਲਾ ਰਹੇ ਹਾਂ ਤੇ ਕਈਆਂ ਨੇ ਤੀਜਾ ਤੀਜਾ ਵੀ ਲਾ ਤਾ ਵਾ, ਬਾਕੀ ਏਰੀਏ ਦਾ ਹਿਸਾਬ ਹੁੰਦਾ, ਕਿਉਂਕਿ ਹੁਣ ਵੀ ਜਿੱਦਾਂ 11 ਤਰੀਕ ਦੀ ਬਾਰਿਸ਼ ਪਹਿਲਾਂ ਸ਼ੋਅ ਹੁੰਦੀ ਸੀ ਤੇ ਕਾਫੀ ਲੋਕ ਕਹਿੰਦੇ ਸੀ ਵੀ ਚਲੋ 11 ਤਰੀਕ ਦੇਖ ਲਈਏ, ਤੇ 11 ਤਰੀਕ ਤੋਂ ਬਾਅਦ ਫਿਰ ਨਹੀਂ ਬਾਰਿਸ਼ ਹੋਈ ਤੇ ਇਸ ਕਰਕੇ ਹੁਣ ਕਣਕਾਂ ਨੂੰ ਪਾਣੀ ਲਾਇਆ ਜਾ ਰਿਹਾ ਵਾ। ਤੇ ਬਾਕੀ ਥੋੜ੍ਹੀ ਜਿਹੀ ਆਪਾਂ ਅੱਜ ਸਵੇਰ ਦੇ ਘਰੇਲੂ ਬਗੀਚੀ ਲਾ ਰਹੇ ਸੀ, ਉਹਦੇ ਵਿੱਚ ਜਿੱਦਾਂ ਕੁਛ ਐਕਸਪੈਰੀਮੈਂਟ ਵੀ ਕੀਤੇ ਜਾ ਰਹੇ ਆ, ਜਿਹਦੇ ਵਿੱਚ ਜਿੱਦਾਂ ਬਦਾਮਾਂ ਦੇ ਬੂਟੇ ਲਾਏ ਆਪਾਂ ਤੇ ਹੋਰ ਕਾੜੂ ਲਾਇਆ ਵਾ, ਆਹ ਚੀਕੂ ਲਾਇਆ ਵਾ।